ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਸੀਂ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਲੈਂਡਮਾਰਕ ਇਮੀਗ੍ਰੇਸ਼ਨਸ ਦੇ ਚੀਫ ਨੇ, ਸਾਡੇ ਨਾਲ ਮੌਜੂਦ ਨੇ, ਇਸ ਵਕਤ ਕੈਨੇਡਾ 'ਚ ਨੇ। ਔਰ ਕੈਨੇਡਾ ਦੇ ਵਿੱਚ ਅੱਜ ਦਾ ਸਮਾਂ ਜਿਹੜਾ ਐਜੂਕੇਸ਼ਨ ਨੂੰ ਲੈ ਕੇ ਹੈ, ਉਹ ਸੀਰੀਅਸ ਸਟੂਡੈਂਟਸ ਦੇ ਲਈ ਬੜਾ ਮਹੱਤਵਪੂਰਨ ਟਾਈਮ ਹੈ। ਜਸਮੀਤ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਬਦਲਦੇ ਹਾਲਾਤ ਨੇ ਕੈਨੇਡਾ ਦੇ, ਕਿਸ ਤਰ੍ਹਾਂ ਦੇ ਸਟੂਡੈਂਟਸ ਨੇ ਜਿਹੜੇ ਕੈਨੇਡਾ ਚੂਜ਼ ਕਰਨ ਕਿ ਅਸੀਂ ਕੈਨੇਡਾ ਜਾ ਕੇ ਪੜ੍ਹਨਾ ਹੈ? ਤੁਸੀਂ ਅਗਰ ਕੈਟਾਗਰਾਈਜ਼ ਕਰ ਸਕੋ ਕਿ ਕਿਹੜੇ ਵਿਦਿਆਰਥੀ ਕੈਨੇਡਾ ਆਉਣ, ਕਿਹੜੇ ਵਿਦਿਆਰਥੀ ਕੈਨੇਡਾ ਭੁੱਲ ਜਾਣ।
ਸੀ, ਮੈਂ ਇੱਥੇ ਨਾ ਇੱਥੇ ਥੋੜਾ ਜਿਹਾ ਕਰੈਕਸ਼ਨ ਕਰਨਾ ਚਾਹਾਂਗਾ। ਸਿਰਫ ਕੈਨੇਡਾ ਹੀ ਨਹੀਂ, ਤੁਸੀਂ ਕਹੋ ਕਿ USA, Australia, Germany, UK, ਇਹ ਸਾਰੇ ਬੱਚਿਆਂ ਲਈ ਹੈ, ਇਹ ਸਾਰੇ ਬੱਚਿਆਂ ਲਈ ਹੈ ਜਿਹੜੀ ਆਪਾਂ ਇਨਫੋਰਮੇਸ਼ਨ ਦੇ ਰਹੇ ਹਾਂ। ਦੇਖੋ, ਅੱਜ Australia ਵੀ ਜੇ ਗੱਲ ਕਰੀਏ ਤਾਂ Australia ਵੀ ਸਿਰਫ ਇੰਜੀਨੀਅਰ, ਹੈਲਥ ਦੇ ਬੱਚਿਆਂ ਨੂੰ, ਸਾਇੰਸ ਦੇ ਬੱਚਿਆਂ ਨੂੰ visa ਦੇ ਰਿਹਾ ਜੇ ਦੇਖਿਆ ਜਾਏ। ਔਰ ਜਿਹੜੇ ਬੱਚਿਆਂ ਨੂੰ visa ਦੇ ਰਿਹਾ Australia, ਉਹ ਤੁਸੀਂ ਕਹਿ ਲਓ ਕਿ ਸਾਰੀ ਕਰੀਮ ਪ੍ਰੋਫਾਈਲ, ਮਤਲਬ ਜਿਹੜੇ ਕਿ ਬਹੁਤ ਹੀ ਚੰਗੇ ਘਰਾਂ ਦੇ ਬੱਚੇ ਆ, ਜਿਨ੍ਹਾਂ ਦੀ 25-25, 30-30 ਲੱਖ ਰੁਪਈਆ ਮਿਨੀਮਮ ਆਮਦਨੀ ਹੈ ਸਾਲ ਦੀ, ਘੱਟੋ ਘੱਟ ਇੰਨੀ ਚਾਹੀਦੀ ਹੈ, ਔਰ ਬੈਂਕਾਂ 'ਚ 6-6 ਮਹੀਨੇ ਪੁਰਾਣੇ ਪੈਸੇ ਆ, ਉਹਨਾਂ ਨੂੰ Australia visa ਦੇ ਰਿਹਾ। ਫਿਰ ਅਸੀਂ USA ਦੀ ਗੱਲ ਕਰੀਏ ਤਾਂ USA ਕੋਲ ਪਹਿਲਾਂ ਹੀ ਸਟੈਮ ਪ੍ਰੋਗਰਾਮ ਹੈਗਾ ਸੀ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ। ਅੱਜ Australia ਨੂੰ ਆਪਣੇ ਰੂਲਸ ਚੇਂਜ ਕੀਤਿਆਂ ਮੈਨੂੰ ਲੱਗਦਾ 10 ਸਾਲ ਤੋਂ ਉੱਤੇ ਹੋ ਗਏ ਕਿ Australia ਨੇ ਡਿਪਲੋਮਾ 'ਚ visa ਦੇਣਾ ਬੰਦ ਕਰਤਾ ਸੀ 12 ਸਾਲ ਪਹਿਲਾਂ ਹੀ, 12 ਸਾਲ। ਔਰ ਉਹਨਾਂ 12 ਸਾਲਾਂ 'ਚ ਕੈਨੇਡਾ ਨੇ ਖੁੱਲੇ ਦਿਲ ਨਾਲ ਬੱਚਿਆਂ ਨੂੰ ਐਕਸੈਪਟ ਕੀਤਾ, ਹਰ ਸਟਰੀਮ 'ਚ ਐਕਸੈਪਟ ਕੀਤਾ, ਹਰ ਸਟਰੀਮ 'ਚ ਬੱਚਾ ਆਇਆ, ਉਹਦੀ PR ਵੀ ਦਿੱਤੀ ਉਹਨੂੰ, ਸੈਟਲ ਵੀ ਹੋਏ ਬੱਚਿਆਂ ਨੇ ਇੱਥੇ ਵੱਡੀਆਂ ਵੱਡੀਆਂ ਕੋਠੀਆਂ ਵੀ ਪਾਈਆਂ, ਗੱਡੀਆਂ ਵੀ ਲਈਆਂ, ਵਿਆਹ ਵੀ ਕੀਤੇ, ਆਪਣੇ ਪੇਰੈਂਟਸ ਦੇ ਵੀ ਘਰ ਬਣਾਏ ਪਿੰਡਾਂ 'ਚ, ਆਪਣੇ ਪੇਰੈਂਟਸ ਨੂੰ ਵੀ ਕੈਨੇਡਾ ਬੁਲਾਇਆ, ਜਿਹੜਾ ਕਿ ਹਰ ਕਿਸੇ ਦਾ ਸੁਪਨਾ ਸੀ ਇੱਕ ਬਾਹਰ ਆ ਕੇ ਕਰਨ ਦਾ। ਔਰ ਹੁਣ ਆਪਾਂ ਉਸੇ ਦੇਸ਼ ਨੂੰ ਨਿੰਦਿਆ ਕਰਦੇ ਆ ਜਿੰਨੇ ਮੈਨੂੰ ਲੱਗਦਾ ਨਹੀਂ ਤਾਂ 15 ਤੋਂ 20 ਲੱਖ ਨਾਗਰਿਕ ਆਪਣੇ ਇੰਡੀਆ ਦੇ ਇੱਥੇ ਲਿਆ ਕੇ ਸੈਟਲ ਕੀਤੇ ਔਰ ਬਹੁਤ ਸਪੋਰਟ ਕੀਤਾ ਆਪਣੇ ਇੰਡੀਅਨਸ ਨੂੰ। ਫਿਰ ਅਸੀਂ ਗੱਲ ਕਰਦੇ ਹਾਂ ਕਿ ਅੱਜ ਕੈਨੇਡਾ ਹੁਣ ਰੂਲਸ ਚੇਂਜ ਕਰ ਰਿਹਾ 12 ਸਾਲ ਬਾਅਦ, ਜਦੋਂ Australia ਨੇ 12 ਸਾਲ ਪਹਿਲਾਂ ਕੀਤੇ ਸੀ, ਯੂਕੇ ਨੇ 10 ਸਾਲ ਪਹਿਲਾਂ ਕੀਤੇ ਸੀ, ਨਿਊਜ਼ੀਲੈਂਡ ਨੇ ਤਾਂ visa ਸੋ ਪਤਾ ਨਹੀਂ ਖੋਲ੍ਹੇ ਜਾਂ ਬੰਦ ਕੀਤੇ, ਸਮਝ ਹੀ ਨਹੀਂ ਆਉਂਦਾ। ਔਰ USA ਨੇ ਸਟੈਮ 'ਚ ਹੀ, ਸਟੈਮ ਕੋਰਸਿਸ ਜੇ ਅਸੀਂ ਕਰਦੇ ਹਾਂ ਸ਼ੁਰੂ ਤੇ ਹੀ, 15 ਸਾਲ ਤੋਂ USA ਦਾ ਰੂਲ ਹੈ, ਕਿਉਂਕਿ ਉਹਨਾਂ ਨੂੰ ਇਹਨਾਂ ਕੰਟਰੀਆਂ ਨੂੰ ਆ ਗਈ ਸੀ ਪਹਿਲਾਂ ਸਮਝ, ਕੈਨੇਡਾ ਨੂੰ ਆਈ ਹੈ ਲੇਟ ਸਮਝ, ਕੈਨੇਡਾ ਨੂੰ ਹੁਣ ਸਮਝ ਆਈ ਹੈ, ਸਮਝੀ ਅਸੀਂ ਗੱਲ ਤਾਂ। ਸੋ ਸਟੈਮ ਇੱਕ ਵਰਡ ਹੈਗਾ, science, technology, engineering, mathematics. So STEM courses ਹੀ ਕੈਨੇਡਾ ਵੀ ਦੇਖ ਰਿਹਾ ਕਿ ਜਿਹੜੇ ਬੱਚੇ ਸਟਰੀਮਸ, ਉਹਨਾਂ ਸਟਰੀਮਸ 'ਚ ਆਉਣਗੇ ਜਿਹੜੇ ਸਟਰੀਮਸ 'ਚ ਇਸ ਕੰਟਰੀ ਨੂੰ ਔਰ ਲੋੜ ਵੀ ਹੈਗੀ ਹੈ, ਬੱਚਿਆਂ ਦੀ ਜੌਬ ਓਪਰਚੁਨਿਟੀਜ਼ ਵੀ ਹੈਗੀਆਂ ਔਰ ਬੱਚੇ ਆ ਕੇ ਸੈਟਲ ਵੀ ਹੋ ਸਕਦੇ ਆ।
ਕੈਨੇਡਾ ਹੀ ਨਹੀਂ, Australia, USA, UK, Germany, Canada, ਸਾਰੇ ਦੇਸ਼ ਇਹੀ ਦੇਖ ਰਹੇ ਆ ਕਿ ਉਹ ਬੱਚੇ ਆਣ ਜਿਹੜੇ ਇੱਕ ਤਾਂ ਸੀਰੀਅਸ ਹੋਣ, ਜਿਹੜੇ ਬੱਚੇ ਉਹਨਾਂ ਸਟਰੀਮ 'ਚ ਆ ਕੇ ਪੜ੍ਹਨ ਤੇ ਉਹਨਾਂ ਸਟਰੀਮ 'ਚ ਪੜ੍ਹ ਕੇ ਉਹਨਾਂ ਨੂੰ ਨੌਕਰੀਆਂ ਮਿਲਣ ਔਰ ਨੌਕਰੀਆਂ ਮਿਲ ਕੇ ਉਹ ਇੱਥੇ ਚੰਗੇ ਨਾਗਰਿਕ ਬਣ ਕੇ ਰਹਿਣ। ਸੋ ਕੋਈ ਵੀ ਕੰਟਰੀ ਨਹੀਂ ਚਾਹੁੰਦਾ ਕਿ ਇੱਦਾਂ ਦੇ ਬੱਚੇ ਆਣ ਜਿਹੜੇ ਇੱਥੇ ਪੜ੍ਹਾਈ ਨਾ ਕਰਨ, ਜਿਹੜੇ ਇੱਥੇ ਕੋਈ ਇੱਦਾਂ ਦੇ ਕੋਰਸ ਕਰ ਲੈਣ, ਬਾਅਦ 'ਚ ਉਹਨਾਂ ਨੂੰ ਧੱਕੇ ਖਾਣੇ ਪੈਣ, ਬਾਅਦ 'ਚ ਉਹਨਾਂ ਨੂੰ PR ਨਾ ਮਿਲੇ। ਔਰ ਕੋਈ ਕੰਟਰੀ ਨਹੀਂ ਚਾਹੁੰਦਾ ਕਿਸੇ ਬੱਚੇ ਨੂੰ ਡਿਪੋਰਟ ਕਰਨਾ। ਸੁਰਿੰਦਰ ਜੀ, ਇੱਕ ਸਮਝਣ ਦੀ ਗੱਲ ਹੈ ਕਿ ਕੋਈ ਕੰਟਰੀ ਨਹੀਂ ਚਾਹੇਗਾ ਕਿ ਆਪਾਂ ਕਿਸੇ ਬੱਚੇ ਨੂੰ ਡਿਪੋਰਟ ਕਰੀਏ। ਜੇ ਉਹ ਬੱਚਾ ਚੰਗੀ ਨੌਕਰੀ ਕਰ ਰਿਹਾ ਹੈ, ਚੰਗੇ ਟੈਕਸ ਪੇ ਕਰ ਰਿਹਾ, ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰ ਰਿਹਾ, ਤਾਂ ਕੋਈ ਵੀ ਕੰਟਰੀ ਉਹਨੂੰ ਡਿਪੋਰਟ ਨਹੀਂ ਕਰੇਗਾ, ਚਾਹੇ ਉਹ Australia, ਚਾਹੇ ਉਹ UK, ਚਾਹੇ ਉਹ USA। But ਉਹਨਾਂ ਦੀ ਰਿਕੁਆਇਰਮੈਂਟ ਕੀ ਹੈ? ਇੱਕ ਅੱਛਾ ਸਟੂਡੈਂਟ ਆਏ। ਸੋ ਅੱਜ ਜੇ ਤੁਸੀਂ Australia ਜਾਣਾ, ਤੁਹਾਨੂੰ ਬਹੁਤ ਭਾਰੀ ਭਰਕਮ ਫਾਈਨੈਂਸ਼ੀਅਲ ਰਿਕੁਆਇਰਮੈਂਟਸ ਪੂਰੀ ਕਰਨੀਆਂ ਪੈਂਦੀਆਂ। ਨਿਊਜ਼ੀਲੈਂਡ ਜਾਣਾ, ਬੜਾ ਜ਼ਿਆਦਾ ਫੰਡ ਸ਼ੋਅ ਕਰਨਾ ਪੈਂਦਾ। USA ਜਾਣਾ, ਓਲਡ ਫੰਡ ਚਾਹੀਦੇ ਆ, ਇੰਟਰਵਿਊ ਕਲੀਅਰ ਕਰਨੀ ਪੈਂਦੀ ਹੈ। ਬਟ ਕੈਨੇਡਾ ਹੱਲੇ ਵੀ visa ਸਕਸੈਸ ਰੇਟ ਬੜਾ ਹਾਈ ਹੈ। ਹੱਲੇ ਵੀ ਕੈਨੇਡਾ ਡਿਪਲੋਮਾ ਤੇ visa ਦੇ ਰਿਹਾ, ਹੱਲੇ ਵੀ ਕੈਨੇਡਾ ਬੈਚਲਰ ਡਿਗਰੀ 'ਚ ਸ਼ਿਫਟ ਨਹੀਂ ਹੋਇਆ, ਬਲਕਿ Australia 12 ਸਾਲ ਪਹਿਲਾਂ ਬੈਚਲਰ ਡਿਗਰੀ ਤੇ ਸ਼ਿਫਟ ਹੋ ਗਿਆ ਸੀ। ਸੋ ਸੁਰਿੰਦਰ ਜੀ, ਮਤਲਬ ਮੈਂ ਕਹਿੰਦਾ ਸਾਰੇ ਕੰਟਰੀ ਵਧੀਆ ਹੈ, ਬਸ ਆਪਣੇ ਬੱਚੇ ਇੱਕ ਪੋਜ਼ਿਟਿਵ ਐਟੀਟਿਊਡ ਔਰ ਇੱਕ ਚੰਗੇ ਕੋਰਸਿਸ 'ਚ ਜੇ ਜਾਣਗੇ ਤਾਂ ਉਹ ਕਿਸੇ ਵੀ ਕੰਟਰੀ 'ਚ ਸੈਟਲ ਹੋ ਜਾਣਗੇ। ਸੋ ਜੋ ਕੈਨੇਡਾ 'ਚ ਵੀ ਜੋ ਚੇਂਜਸ ਆ ਰਹੇ ਹੈ, ਉਹ ਇਹੀ ਚੇਂਜਸ ਆ ਰਹੇ ਹੈ ਕਿ ਤੁਸੀਂ ਇੱਕ ਚੰਗਾ ਕੋਰਸ ਕਰੋ, ਲੇਬਰ ਮਾਰਕੀਟ 'ਚ ਜਿਹਦੀ ਡਿਮਾਂਡ ਹੋਵੇ, ਟੈਕਨੀਕਲ ਕੋਰਸ ਹੋਵੇ, ਔਰ ਲੇਬਰ ਮਾਰਕੀਟ 'ਚ ਜਿਹਦੀ ਡਿਮਾਂਡ ਹੋਏਗੀ ਤੁਹਾਨੂੰ ਜੌਬ ਮਿਲੇਗੀ, ਤੁਹਾਨੂੰ ਜੌਬ ਮਿਲੇਗੀ, ਕੱਲ੍ਹ ਨੂੰ ਤੁਸੀਂ ਰੌਲਾ ਨਹੀਂ ਪਾਓਗੇ ਮੇਰੀ PR ਨਹੀਂ ਹੋਈ, ਤੁਹਾਡੀ PR ਵੀ ਹੋ ਜਾਏਗੀ। So that is the whole story. ਸਾਨੂੰ ਇੱਕ ਸਿੰਪਲ ਜਿਹਾ ਸਮਝਣ ਵਾਲਾ ਕੁਐਸਚਨ ਇੱਕ ਕਲੀਅਰ ਕਰ ਦੇਣਾ ਚਾਹੁੰਦਾ ਮੈਂ ਬੱਚਿਆਂ ਨੂੰ, ਚਾਹੇ ਉਹ ਕਿਸੇ ਵੀ ਪਾਰਟ ਤੋਂ ਇੰਡੀਆ ਤੋਂ ਆਉਣਾ ਚਾਹੁੰਦੇ ਨੇ, ਕਿ they are looking for legitimate student and ਸਾਰੇ ਕੰਟਰੀ ਹੀ ਇਹੀ ਚੀਜ਼ ਦੇਖਦੇ ਆ ਨਾ, ਲੈਜਿਟੀਮੇਟ ਸਟੂਡੈਂਟ, genuine ਸਟੂਡੈਂਟ। ਤੇ ਜੇ ਤੁਸੀਂ genuine ਹੋ, ਤੁਹਾਨੂੰ ਕੈਨੇਡਾ ਆਉਣ 'ਚ ਕੋਈ ਪ੍ਰੋਬਲਮ ਨਹੀਂ ਹੈ ਔਰ ਕੈਨੇਡਾ ਤੁਹਾਨੂੰ ਖੁੱਲੇ ਸੱਦੇ ਨਾਲ visa ਦੇਵੇਗਾ। ਔਰ ਹੋਰਾਂ ਮੁਲਕਾਂ 'ਚ ਜੇ ਤੁਸੀਂ genuine ਹੋ ਤਾਂ visa ਵੀ ਨਹੀਂ ਮਿਲਦਾ। Australia 'ਚ ਮੇਰੇ ਕੋਲ 50 ਕੇਸ ਆ ਚੁੱਕੇ ਹਨ ਜਿਹੜੇ genuine ਸਟੂਡੈਂਟ ਸੀ, ਚੰਗੇ ਬੱਚੇ ਸੀ, ਚੰਗਾ ਕੋਰਸ ਕਰਨ ਚੱਲੇ ਸੀ ਔਰ Australia ਨੇ ਉਹਨਾਂ ਨੂੰ ਚੱਕ ਕੇ ਰਿਫਿਊਜ਼ ਕਰਤਾ। That is wrong. ਪਰ ਕੈਨੇਡਾ 'ਚ ਇਦਾਂ ਦਾ ਨਹੀਂ ਹੈਗਾ, ਕੈਨੇਡਾ 'ਚ ਸਿਸਟਮ ਨਹੀਂ ਹੈਗਾ। ਤੁਸੀਂ genuine ਸਟੂਡੈਂਟ ਹੋ, ਤੁਸੀਂ GIC ਭਰਾਓ, ਆਪਣੀ ਫੀਸ ਭਰੋ, visa ਲਓ, ਖੁੱਲੇ ਦਿਲ ਨਾਲ visa ਬਣ ਰਿਹਾ ਕੈਨੇਡਾ। ਔਰ ਕੱਲ੍ਹ ਨੂੰ ਤੁਸੀਂ ਵਧੀਆ ਪੜ੍ਹਾਈ ਕਰੋ, PR 'ਚ ਵੀ ਸਭ ਤੋਂ ਸੌਖਾ ਅੱਜ ਦੀ ਡੇਟ 'ਚ ਵੀ ਕੈਨੇਡਾ। ਸੋ ਅਸੀਂ ਵੀ ਸਾਰੇ ਕੰਟਰੀ ਕਰਦੇ ਹਾਂ, ਜੇ ਤੁਸੀਂ ਲੈਜਿਟੀਮੇਟ ਸਟੂਡੈਂਟ ਹੈਗੇ ਹੋ, ਕਿਸੇ ਵੀ ਕੰਟਰੀ ਆ ਸਕਦੇ ਹੋ। ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਗਾਈਡ ਕਰੇਗਾ ਕਿਹੜਾ ਕੋਰਸ, ਕਿਹੜਾ college ਲੈਣਾ ਚਾਹੀਦਾ ਤੁਹਾਨੂੰ, ਤਾਂ ਕਿ ਤੁਹਾਡੀ ਇੱਥੇ PR easily ਹੋ ਸਕੇ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਟਿਪਸ ਜਸਮੀਤ ਜੀ ਨੇ ਸਾਡੇ ਨਾਲ ਸ਼ੇਅਰ ਕੀਤੇ ਨੇ। ਸੋ genuine ਸਟੂਡੈਂਟਸ ਦੇ ਲਈ ਕੈਨੇਡਾ ਅੱਜ ਵੀ ਨੰਬਰ 1 ਡੈਸਟੀਨੇਸ਼ਨ ਬਣਿਆ ਹੋਇਆ ਹੈ। ਸੋ ਖੁੱਲੇ ਵੀਜ਼ੇ ਲੱਗ ਰਹੇ ਨੇ, ਜਿਵੇਂ ਸਾਡੇ ਨਾਲ ਜਸਮੀਤ ਜੀ ਨੇ ਸਾਰੀ ਗੱਲ ਸਾਫ਼ ਕੀਤੀ ਹੈ। ਸੋ ਮੈਂ ਵਿਦਿਆਰਥੀਆਂ ਨੂੰ ਕਹੂੰਗਾ ਕਿ ਜ਼ਰੂਰ ਇੱਕ ਵਾਰ ਤੁਸੀਂ ਪਰਸਨਲੀ ਜਸਮੀਤ ਜੀ ਦੇ ਨਾਲ ਕਮਿਊਨੀਕੇਟ ਕਰ ਸਕਦੇ ਹੋ। ਸਕਰੀਨ ਤੇ ਨੰਬਰ ਹੈ, ਜਿਹੜਾ WhatsApp number ਹੈ, ਇਹਦੇ ਤੇ ਅਗਰ ਤੁਸੀਂ ਆਪਣਾ ਪ੍ਰੋਫਾਈਲ ਜਾਂ ਕੁਐਸਚਨ ਸ਼ੇਅਰ ਕਰੋਗੇ ਤੇ ਉਹ ਡਾਇਰੈਕਟ ਜਸਮੀਤ ਜੀ ਉਹਨੂੰ ਐਕਸੈਸ ਕਰਦੇ ਆ। ਸੋ ਅਗਰ ਉਹ ਕੈਨੇਡਾ ਵੀ ਨੇ ਤੇ WhatsApp ਕਾਲ ਉਹਨਾਂ ਨੇ ਕਨਵੀਨੀਅੰਟ ਟਾਈਮ ਦੇ ਉੱਪਰ ਤੁਹਾਨੂੰ WhatsApp ਕਾਲ ਕਰ ਲੈਣੀ ਹੈ ਜਾਂ ਤੁਸੀਂ ਵੀ ਉਹਨਾਂ ਦੇ ਦਿੱਤੇ ਹੋਏ ਟਾਈਮ ਤੇ ਉਹਨਾਂ ਨਾਲ WhatsApp ਦੇ ਉੱਤੇ ਕਨੈਕਟ ਹੋ ਸਕਦੇ ਹੋ। ਸੋ ਕੈਨੇਡਾ ਦੇ ਵਿੱਚ ਮੈਨੂੰ ਲੱਗਦਾ ਕੈਨੇਡਾ ਦੇ ਲਈ ਸਟੂਡੈਂਟਸ ਨੂੰ ਲਗਭਗ 20 ਸਾਲ ਹੋ ਗਏ ਜਦੋਂ ਦੇ ਗਾਈਡ ਕਰ ਰਹੇ ਨੇ ਜਸਮੀਤ ਜੀ। ਔਰ ਜਸਮੀਤ ਜੀ, ਤੁਸੀਂ ਕਿੰਨੇ colleges ਨਾਲ ਡਾਇਰੈਕਟ ਐਸੋਸੀਏਟ ਹੋ? ਮੇਰਾ ਖਿਆਲ 100 ਦੇ ਕਰੀਬ ਇਹ ਕਾਲਜਾਂ ਦੀ ਗਿਣਤੀ ਹੋਗੀ, college ਔਰ university, ਔਰ ਸ਼ਾਇਦ ਪੰਜਾਬ 'ਚ ਹੋਰ ਕੋਈ ਕੰਪਨੀ ਅਜਿਹੀ ਨਹੀਂ ਹੋਣੀ ਜਿਵੇਂ ਤੁਸੀਂ ਆਰਗੇਨਾਈਜ਼ ਤਰੀਕੇ ਨਾਲ ਕੰਮ ਕਰ ਰਹੇ ਹੋ।
ਦੇਖੋ, ਮੈਂ ਸਾਰੇ ਹੀ ਕੰਟਰੀਜ਼ 'ਚ ਡਾਇਰੈਕਟਲੀ ਰਿਪਰੈਜ਼ੈਂਟ ਕਰਦਾ colleges ਔਰ ਕੈਨੇਡਾ ਸਾਡਾ ਕੋਰ ਹੈ, because Canada 'ਚ ਜੋ ਫੀਡਬੈਕ ਮਿਲਦਾ ਬੱਚਿਆਂ ਦਾ, ਉਹ ਸਭ ਤੋਂ ਜ਼ਿਆਦਾ ਪੋਜ਼ਿਟਿਵ ਹੈ। ਅੱਜ ਦੀ ਡੇਟ 'ਚ ਜਰਮਨੀ 'ਚ ਕਾਫੀ ਪੋਜ਼ਿਟਿਵ ਫੀਡਬੈਕ ਮਿਲ ਰਿਹਾ ਹੈ, ਪਰ ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਜਰਮਨੀ ਓਨੇ ਬੱਚੇ ਲੈਣ ਦੀ ਸ਼ਮਤਾ ਨਹੀਂ ਰੱਖਦਾ ਜਿੰਨੇ ਕੈਨੇਡਾ ਆ ਸਕਦੇ ਆ। ਜਰਮਨੀ ਛੋਟਾ ਦੇਸ਼ ਹੈ, ਸੋ ਜਰਮਨੀ ਪੋਜ਼ਿਟਿਵ ਰਿਜ਼ਲਟਸ ਦੇ ਰਿਹਾ ਹੈ, ਬਟ ਜਰਮਨੀ 'ਚ ਉਹ ਓਨੇ ਨੰਬਰ 'ਚ ਬੱਚੇ ਨਹੀਂ ਜਾ ਸਕਦੇ। ਔਰ ਜਿਹੜੇ ਬੱਚਿਆਂ ਨੇ ਮਨ ਬਣਾ ਲਿਆ ਕਿ ਅਸੀਂ ਬਾਹਰ ਨਹੀਂ ਜਾਣਾ, ਕਿਉਂਕਿ ਇਦਾਂ ਦੇ ਬੱਚੇ ਵੀ ਹੈਗੇ ਜਿਨ੍ਹਾਂ ਨੇ ਮਨ ਬਣਾ ਲਿਆ ਕਿ ਮੈਂ ਬਾਹਰ ਨਹੀਂ ਜਾਣਾ, ਤੋ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਠੀਕ ਹੈ, ਤੁਸੀਂ ਉੱਥੇ ਪੜ੍ਹੋ, ਫਿਰ ਤੁਸੀਂ ਮਾਸਟਰਸ ਕਰਨ ਬਾਹਰ ਆ ਸਕਦੇ ਹੋ, ਕਿਉਂਕਿ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਵੀ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ। ਬਟ ਇੱਕ ਰੂਟ ਹੁੰਦਾ ਨਾ, ਜਦੋਂ ਆਪਾਂ ਉਹਨਾਂ ਦਾ ਰੂਟ, ਜਿਹੜੇ ਬੱਚੇ ਇੱਥੇ ਪੜ੍ਹ ਰਹੇ ਹੋਣਗੇ, ਉਹਨਾਂ ਨਾਲ ਕੰਪੇਅਰ ਕਰਾਂਗੇ, ਤਾਂ ਜਿਹੜੇ ਬੱਚੇ ਉੱਥੇ ਰਹਿ ਜਾਣਗੇ, ਉਹਨਾਂ ਨੂੰ ਲੱਗੇਗਾ ਕਿ ਅਸੀਂ ਕਿਤੇ ਨਾ ਕਿਤੇ ਕੁਝ ਮਿਸ ਕਰ ਗਏ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਸੋ ਲਾਈਫ 'ਚ ਇੱਕ ਪੀਰੀਅਡ ਹੈ ਜਦੋਂ ਤੁਸੀਂ ਆਪਣੀ ਐਜੂਕੇਸ਼ਨ ਨੂੰ ਵੱਡਾ ਕਰ ਸਕਦੇ ਹੋ, ਵਿਸਥਾਰ ਕਰ ਸਕਦੇ ਹੋ। ਸੋ ਉਸ ਟਾਈਮ ਨੂੰ ਤੁਸੀਂ ਬਹੁਤ ਸੋਚ ਸਮਝ ਕੇ ਯੂਟਿਲਾਈਜ਼ ਕਰੋ। ਸੋ ਜਸਮੀਤ ਜੀ, thank you so much. ਮੈਂ ਸਟੂਡੈਂਟਸ ਨੂੰ ਕਹੂੰਗਾ ਕਿ ਉਹ ਜਸਮੀਤ ਜੀ ਨਾਲ ਕਨੈਕਟ ਹੋਣ, 9041390412, ਔਰ WhatsApp number ਵੀ ਸਕਰੀਨ ਤੇ ਆ ਰਿਹਾ। Thank you so much, sir.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.